ਰਸਤਾ ਸਾਫ਼ ਕਰਿਆ ਉਹ ਬਾਬੇ ਤੁਸੀਂ।
ਪਿੱਛੇ ਤੋਂ ਦੇਖ ਰਹੇ ਹਾਂ ਜੀ hemkunt sahib ਦੀ ਚੜ੍ਹਾਈ ਛੇ ਕਿਲੋਮੀਟਰ ਦੀ ਜਿਹੜੀ ਅੱਜ ਸਟਾਰਟ ਕੀਤੀ ਸੀਗੀ। ਆਹ ਦੇਖੋ ਪੈਰਾਂ ਦੇ ਵਿੱਚ ਜਿੱਦਾਂ ਬਲੈਕ ਆਈਸ, ਇੱਥੋਂ ਸ਼ੁਰੂ ਹੋ ਗਿਆ ਗਲੇਸ਼ੀਅਰ। ਤੇ ਸਾਈਡ ਤੇ ਦੇਖੋ ਬਰਫ਼, ਤੇ ਘੋੜਿਆਂ ਵਾਲਿਆਂ ਬੜਾ ਰੌਲਾ ਪਾਇਆ ਮਗਰ। ਇਹ ਆ ਜੀ ਬਰਫ਼, ਪਹਾੜਾਂ ਦੇ ਉੱਪਰ ਬਹੁਤ ਬਰਫ਼ ਪੈ ਚੁੱਕੀ ਆ। ਅੱਜ ਹੈਗੀ ਆ ਜੀ ਦਸ ਤਰੀਕ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਤੇ ਇਸ ਟਾਈਮ ਚੜ੍ਹਾਈ ਕਰ ਰਹੇ ਹਾਂ ਅਸੀਂ ਦੋ ਬੰਦੇ, ਇਹ ਲਖਵਿੰਦਰ ਸਿੰਘ ਜੀ, ਇਹ ਹੈਗੇ ਨੇ ਤਰਨ ਤਾਰਨ ਤੋਂ।
ਤਰਨ ਤਾਰਨ।
ਤੇ ਪਿਛਲੇ ਰਿਸ਼ੀਕੇਸ਼ ਤੋਂ ਜਿੱਦਣ ਦੀ ਚੜ੍ਹਾਈ ਸਟਾਰਟ ਕੀਤੀ ਆ, ਉਦਣ ਦੇ ਸਾਡੇ ਨਾਲ ਨੇ। ਤੇ ਅੱਜ ਥੱਲਿਓਂ ਮੈਂ ਵੀਡੀਓ ਸਟਾਰਟ ਨਹੀਂ ਕੀਤੀ। ਤੇ ਇੱਥੇ ਸਾਹਮਣੇ ਦੇਖ ਲਓ ਹੁਣ hemkunt sahib ਲਿਖਿਆ ਤਿੰਨ ਕਿਲੋਮੀਟਰ, ਤੇ ਤਿੰਨ ਕਿਲੋਮੀਟਰ ਹੈ। ਬਾਕੀ ਆ ਸਾਹਮਣੇ ਉੱਪਰ hemkunt sahib. ਤੇ ਸਾਰਾ ਹੁਣ ਗਲੇਸ਼ੀਅਰ ਹੈ ਇੱਥੋਂ ਤਿੰਨ ਕਿਲੋਮੀਟਰ। ਤੇ ਕੋਸ਼ਿਸ਼ ਕਰਿਓ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਹਾਈਪ ਵੀ ਕਰਿਓ। ਇਹ ਆ ਜੀ ਅੱਜ ਦੀ ਵੀਡੀਓ।
ਦਸ ਅਕਤੂਬਰ ਦੋ ਹਜ਼ਾਰ ਪੱਚੀ ਕਲੋਜ਼ਿੰਗ ਦਿਨ। ਵੇਖੋ ਗਲੇਸ਼ੀਅਰ ਸਾਰੇ ਦਾ ਸਾਰਾ ਸਾਡੇ ਪੈਰ ਦੇ ਵਿੱਚ ਹੀ ਆ, ਪੈਰਾਂ 'ਚ ਨਾ ਬਲੈਕ ਆਈਸ ਆ ਤੇ ਪੈਰ ਤਿਲਕ ਰਹੇ ਨੇ, ਘੋੜੇ ਬੜੇ ਤਿਲਕ ਰਹੇ ਨੇ। ਤੇ ਸੰਗਤਾਂ ਜਿਹੜੀਆਂ ਨੇ ਬਹੁਤ ਉਤਸ਼ਾਹ ਨਾਲ ਜਿਹੜਾ ਆਉਂਦੀਆਂ ਪਈਆਂ ਨੇ। ਆ ਦੇਖੋ ਬਰਫ਼, ਸਾਈਡਾਂ 'ਚ ਪੂਰੀ ਬਰਫ਼ ਆ, ਬਹੁਤ ਜ਼ਿਆਦਾ ਬਲੈਕ ਆਈਸ ਆ। ਬੂਟ ਵਧੀਆ ਹੋਣ ਦੇ ਬਾਵਜੂਦ ਵੀ ਚੜ੍ਹਿਆ ਨਹੀਂ ਜਾ ਰਿਹਾ ਇੱਥੋਂ, ਬਹੁਤ ਡਿੱਗ ਰਹੇ ਆ ਤੇ ਤਿਲਕਣ ਬਹੁਤ ਜ਼ਿਆਦਾ ਫਿਸਲਣ। ਤੇ ਮੇਰੇ ਨਾਲ ਗਿੱਲ ਸਾਹਿਬ ਨੇ, ਉਹ ਥੋੜਾ ਉਹਨਾਂ ਦੀ ਪ੍ਰੋਬਲਮ ਆ ਲੱਤ 'ਚ, ਹੈਂਡੀਕੈਪ ਨੇ, ਇਸ ਕਰਕੇ ਉਹ ਨਹੀਂ ਜਾ ਰਹੇ। ਮੈਂ ਵੀ ਨਹੀਂ ਜਾ ਰਿਹਾ ਉਹਨਾਂ ਦੇ ਨਾਲ, ਕਿਉਂਕਿ ਸੇਫਟੀ ਜ਼ਰੂਰੀ ਆ, ਉਹਨਾਂ ਦੇ ਨਾਲ ਵੀ ਰਹਿਣਾ ਜ਼ਰੂਰੀ ਆ। ਉਹਨਾਂ ਨੂੰ ਵਾਪਸੀ ਲੈ ਕੇ ਜਾਣਾ ਹੁਣ ਇੱਥੋਂ। ਤੇ ਦੇਖੋ ਗਲੇਸ਼ੀਅਰ ਤੇ ਬਲੈਕ ਆਈਸ ਜਿਹੜੀ ਆ ਇਹ ਸੁੱਟਦੀ ਆ ਬੰਦੇ ਨੂੰ,
ਵਾਪਸ ਜਾ ਰਹੇ ਆ ਲੋਕ।
ਬਹੁਤ ਜ਼ਿਆਦਾ ਫਿਸਲਣ ਆ ਬਈ। ਹਾਲੇ ਤਿੰਨ ਕਿਲੋਮੀਟਰ ਇੱਥੋਂ ਹੋਰ ਪਿਆ ਵਾ ਇੱਥੋਂ, ਤੇ ਤਿੰਨ ਕਿਲੋਮੀਟਰ ਚੜ੍ਹਿਆ ਨਹੀਂ ਜਾਏਗਾ। ਦੇਖੋ ਕਿਸ ਤਰ੍ਹਾਂ ਉਤਰ ਰਹੀਆਂ ਸੰਗਤਾਂ ਸਾਰੀਆਂ ਹੀ। ਤੇ ਹੁਣ ਅਸੀਂ ਇਸ ਵੀਡੀਓ ਦੇ ਵਿੱਚ ਤੋਂ ਤਕਰੀਬਨ ਤੁਹਾਨੂੰ ਗੋਬਿੰਦ ਧਾਮ ਤੱਕ ਆਪਾਂ ਚੱਲਾਂਗੇ, ਤੇ ਧਾਮ ਤੱਕ ਪਹਿਲੇ ਚੱਲਦੇ ਹਾਂ, ਫਿਰ ਘਾਟ ਚੱਲਾਂਗੇ। ਤੇ ਦੇਖੋ ਸੰਗਤਾਂ ਸਾਡੀਆਂ ਜਿਹੜੀਆਂ ਨੇ, ਸਿੰਘ ਸਾਡੇ ਹੌਲੀ ਹੌਲੀ ਨਿਕਲ ਰਹੇ ਨੇ। ਸਾਹਮਣੇ ਸੀ ਜੀ hemkunt sahib ਤੇ ਪਹਾੜਾਂ ਤੇ ਬਰਫ਼। ਤੇ ਅਸੀਂ ਗਿੱਲ ਸਾਹਿਬ ਕਿਉਂ ਡਿਸੀਜਨ ਲਿਆ ਵਾਪਸ ਜਾਣ ਦਾ ਸੀ?
ਹਾਂਜੀ, ਡਿਸੀਜਨ ਇਹ ਲਿਆ ਹੈ ਕਿਉਂਕਿ ਜਿਹੜੀ ਪਹਿਲਾਂ ਬਰਫ਼ ਪੈਂਦੀ ਹੈ ਸ਼ੁਰੂਆਤ ਦੇ ਵਿੱਚ ਤੁੰਗ ਸਾਹਿਬ, ਉਦੋਂ ਪਤਾ ਕੀ ਹੈ, ਸਟੈਪ ਬਣਾ ਦਿੰਦੇ ਨੇ ਸਾਰੀ ਮਿਲਟਰੀ, ਸਫਾਈ ਹੋ ਜਾਂਦੀ ਹੈ ਨਾ, ਉਹ 'ਚ ਪੈਰ ਜੰਮਦਾ।
ਹਾਂ।
ਇਹਦੇ 'ਚ ਤਾਜ਼ੀ ਪਈ ਬਰਫ਼, ਸਲੀਪਰ ਹੈ। ਘੋੜੇ ਵੀ ਸਵੇਰੇ ਕਈ ਗਿਰੇ ਨੇ, ਦਸ ਘੋੜੇ ਮੇਰੇ ਸਾਹਮਣੇ ਗਿਰੇ ਨੇ। ਤੇ ਡਿਸੀਜਨ ਇਹ ਹੈ, ਦੇਖੋ ਪਹਿਲਾਂ ਆਪਣੀ ਸਿਹਤ ਰੱਖੋ ਕਾਇਮ, ਠੀਕ ਹੈ ਨਾ ਜੀ ਤੁੰਗ ਸਾਹਿਬ?
ਹਾਂ,
ਪਹਿਲਾਂ ਆਪਣੇ ਆਪ ਨੂੰ ਠੀਕ ਰੱਖਾਂਗੇ ਤਾਂ ਹੈ। ਜੇ ਜਾਂਦੀ ਇੱਥੋਂ ਆਪਾਂ ਸੱਟਾਂ ਖਾ ਬੈਠੇ ਫਿਰ ਕੀ ਹੈ।
ਨਾਲੇ ਗਿੱਲ ਸਾਹਿਬ ਇੱਥੋਂ ਤਕਰੀਬਨ ਤਿੰਨ ਕਿਲੋਮੀਟਰ ਦੇ ਕਰੀਬ ਹਲੇ ਪੂਰੀ ਬਰਫ਼ ਤੇ ਜਾਣਾ ਵਾ।
ਬਰਫ਼ ਪਈ ਹੋਈ ਹੈ, ਬਹੁਤ ਵੱਡਾ ਗਲੇਸ਼ੀਅਰ ਹੈ ਤੇ ਬਹੁਤ ਰਿਸਕ ਹੈ। ਮੇਰੇ ਕਰਕੇ ਤੁੰਗ ਸਾਹਿਬ ਨੇ ਵੀ ਕੈਂਸਲ ਕਰ ਦਿੱਤਾ।
ਚਲੋ ਕੋਈ ਗੱਲ ਨਹੀਂ, ਮੈਂ ਵੀ ਗਿੱਲ ਸਾਹਿਬ ਕਰਕੇ ਵਾਪਸ ਆ ਗਿਆ ਵੀ ਗਿੱਲ ਸਾਹਿਬ ਨੂੰ ਮੈਂ ਰਿਸਕ 'ਚ ਨਹੀਂ ਪਾ ਸਕਦਾ, ਤੇ ਜੇ ਇਹਨਾਂ ਨੂੰ ਮੈਂ ਇਕੱਲਿਆ ਵੀ ਨਹੀਂ ਛੱਡ ਸਕਦਾ।
ਮੈਂ ਮੈਨੂੰ ਹੈਂਡੀਕੈਪਟ ਕਰਕੇ ਨਹੀਂ, ਮੇਰਾ ਸਲਿੱਪ ਬਹੁਤ ਹੁੰਦਾ ਪੈਰ।
ਹਾਂ, ਮੈਂ ਇਸ ਕਰਕੇ ਮੈਂ ਵਾਪਸ ਆ ਗਿਆ ਵੀ ਮੈਂ ਇਹਨਾਂ ਨੂੰ ਇਕੱਲਿਆਂ ਨਹੀਂ ਛੱਡਣਾ। ਤੇ ਬਾਕੀ ਚਲੋ ਹਾਜ਼ਰੀ ਜਿਹੜੀ ਆ ਸਾਡੀ ਗੁਰੂ ਮਹਾਰਾਜ ਨੇ ਇੱਥੋਂ ਪ੍ਰਵਾਨ ਕੀਤੀ ਹੈ। ਚਲੋ ਅਸੀਂ ਇੱਥੋਂ ਹੁਣ ਵਾਪਸ ਚੱਲਦੇ ਹਾਂ ਗੋਬਿੰਦ ਧਾਮ ਪਹਿਲੇ, ਤੇ ਫਿਰ ਪਹੁੰਚਦੇ ਹਾਂ। ਫਿਰ ਸਾਡੇ ਕੁਛ ਜੀ ਜਿਹੜੇ ਆ ਉਹ ਅੱਗੇ ਨੇ। ਬਰਫ਼ ਦਾ ਨਜ਼ਾਰਾ ਦੇਖ ਲਓ ਤੁਸੀਂ, ਬਰਫ਼ ਬਹੁਤ ਜ਼ਿਆਦਾ ਵਾ ਤੇ ਫਿਸਲਣ ਬਹੁਤ ਜ਼ਿਆਦਾ ਵਾ।
ਉਹ ਤੁਹਾਨੂੰ ਕਹਿ ਦੂਜੀ
ਬਹੁਤ ਜ਼ਿਆਦਾ। ਤੁਸੀਂ ਆ ਗਏ ਵਾਪਸ?
ਇਹ ਆਪਣੇ ਨਾਲ ਬੱਚੇ ਉਦਣ ਦੇ ਹੀ ਆ ਰਹੇ ਨੇ, ਤੇ ਕੱਲ ਵੀ ਇਹ ਬੱਚੇ ਸਾਡੇ ਜਿਹੜੇ ਉੱਤੋਂ ਦਰਸ਼ਨ ਕਰਕੇ ਜਿਹੜੇ ਆ ਫਿਰ ਵਾਪਸ ਗਏ, ਤੇ ਅੱਜ ਫਿਰ ਉੱਤੇ ਦਰਸ਼ਨ ਕਰਕੇ ਆਏ ਨੇ। ਤੇ ਉਦਣ ਦੇ ਸਾਡੇ ਨਾਲ ਨੇ ਗੱਡੀ 'ਚ, ਰਿਸ਼ੀਕੇਸ਼ ਤੋਂ ਇਕੱਠੇ ਆਏ ਹਾਂ ਅਸੀਂ। ਤੇ ਮੁੰਡੇ ਨੂੰ ਨਾਂ ਪੁੱਛਦੇ ਹਾਂ, ਉਦਣ ਦੀ ਇਹਦੇ ਨਾਲ ਗੱਲਬਾਤ ਨਹੀਂ ਹੋਈ। ਕੀ ਨਾਂ ਪੁੱਤ ਆਪਣਾ?
ਭਾਜੀ ਮੇਰਾ ਹਰਮਨਪ੍ਰੀਤ ਸਿੰਘ।
ਹਰਮਨਪ੍ਰੀਤ ਸਿੰਘ, ਕਿੱਥੋਂ ਭਲਾ?
ਪਟਿਆਲੇ ਤੋਂ ਜੀ, ਪਿੰਡ ਜਰੋਰ।
ਪਟਿਆਲੇ ਤੋਂ। ਤੇ ਇਹ ਤਿੰਨ ਤਿੰਨ ਬੱਚੇ ਸੀਗੇ, ਤਿੰਨੇ ਬਹੁਤ ਬਹੁਤ ਉਦਮੀ ਨੇ। ਕੱਲ ਵੀ ਸਵੇਰੇ ਚਾਰ ਵਜੇ ਉੱਠ ਕੇ ਆਏ ਸੀਗੇ, ਦਰਸ਼ਨ ਕਰਕੇ ਗਏ ਆ, ਤੇ ਅੱਜ ਵੀ ਇਹ ਚੱਲੇ ਨੇ।
ਤੇ ਚਲੋ ਗੁਰੂ ਮਹਾਰਾਜ ਯਾਤਰਾ ਸਫਲ ਕਰੇ, ਸਾਡਾ ਵੀ ਮੱਥਾ ਟੇਕਿਓ ਉੱਥੇ ਗੁਰੂ ਮਹਾਰਾਜ ਦੇ ਘਰ।
ਹਾਂਜੀ ਹਾਂਜੀ। ਹਾਂਜੀ, ਟੇਕਾਂਗੇ ਜੀ ਜ਼ਰੂਰ।
ਚਲੋ ਠੀਕ ਹੈ ਜੀ, best of luck.
ਠੀਕ ਹੈ ਬਾਈ, Thank you.
ਸੂਰਜ ਦੀ ਤਪਸ਼ ਜਿਹੜੀ ਆ ਬਹੁਤ ਵਧੀਆ ਲੱਗ ਰਹੀ ਹੈ, ਮਾਈਨਸ ਘੱਟੋ ਘੱਟ ਦਸ ਡਿਗਰੀ ਇਸ ਟਾਈਮ ਤੇ, ਤੇ ਸਵੇਰ ਦੇ ਵੱਜ- ਵੱਜੇ ਨੇ ਜੀ ਸਾਢੇ ਅੱਠ। ਤੇ ਬਹੁਤ ਵਧੀਆ ਡਿਸੀਜਨ ਲਿਆ ਸੀ, ਕਿਉਂਕਿ ਡਿਸੀਜਨ ਇਸ ਕਰਕੇ ਲਿਆ ਕਿ ਸਾਡੇ ਨਾਲ ਬੰਦਾ ਤੁਹਾਨੂੰ ਪਤਾ ਹੀ ਆ ਗਿੱਲ ਸਾਹਿਬ, ਆਪਾਂ ਫਿਸਲਣ ਨਾਲੋਂ ਚੰਗਾ ਸੀਗਾ ਕਿ ਵਾਪਸ ਆ ਗਏ। ਕਿਉਂ ਗਿੱਲ ਸਾਹਿਬ, ਡਿਸੀਜਨ ਵਧੀਆ ਰਿਹਾ ਨਾ ਆਪਣਾ?
ਹਾਂਜੀ ਜੀ ਸਰ, ਬਹੁਤ ਵਧੀਆ ਰਿਹਾ। ਪਤਾ ਕੀ ਹੈ ਤੁੰਗ ਸਾਹਿਬ, ਮੈਨੂੰ ਪਤਾ ਸੀਗਾ ਵੀ ਨਹੀਂ ਚੜਿਆ ਜਾਣਾ, ਕਿਉਂਕਿ ਜਦੋਂ ਸੌ ਸੌ ਮੀਟਰ ਮੈਂ ਚੜਿਆ, ਪਤਾ ਲੱਗ ਗਿਆ ਵੀ ਸਲਿੱਪਰੀ ਬਹੁਤ ਹੈ ਬਰਫ਼।
ਕਿਉਂਕਿ ਬਲੈਕ ਆਈਸ ਜਿਹੜੀ ਆ ਉਹ ਖਰਾਬ ਕਰ ਰਹੀ ਹੈ ਨਾ।
ਜੇ ਤਾਂ ਇਹੋ ਜਿਹੀ ਰ- ਜੇ ਆਹ ਬਰਫ਼ ਹੋਵੇ, ਜੇ ਮੋਟੀ, ਫੇਰ ਫੇਰ ਨਹੀਂ ਕੋਈ ਗੱਲ।
ਜਿਹਦਾ ਮੋਟੀ ਬਰਫ਼ ਹੋਵੇ ਫਿਰ ਤੇ ਕੋਈ ਗੱਲ ਨਹੀਂ, ਤੇ ਜਿਹੜੀ ਬਰੀਕ ਬਰਫ਼ ਹੁੰਦੀ ਹੈ ਨਾ, ਮਿੱਟੀ ਮਿੱਟੀ ਰੰਗੀ ਉੱਤੇ ਬਲੈਕ ਆਈਸ ਜਿਹਨੂੰ ਮਿੱਟੀ ਦੇ ਉੱਪਰ ਜੰਮ ਜਾਂਦੀ ਹੈ, ਉਹ ਬਹੁਤ ਸਲਿੱਪਰੀ ਹੁੰਦੀ ਹੈ। ਤੇ ਬਰਫ਼ ਦੇਖ ਲਓ ਤੁਸੀਂ,
ਆਹ ਦੇਖੋ ਤੁਸੀਂ ਬਰਫ਼ ਪਈ ਹੋਈ ਕਿੰਨੀ, ਤੇ ਫੇਰ ਜਿਹੜੀ ਬਲੈਕ ਆਈਸ ਆ ਉਹ ਕਿੱਥੇ ਹੁੰਦੀ ਹੈ।
ਆਹ ਦੇਖੋ ਬਰਫ਼, ਇਹ ਵੀ ਬਹੁਤ ਸਖਤ ਹੋ ਚੁੱਕੀ ਹੈ ਇਸ ਟਾਈਮ ਤੇ। ਤੇ ਪਿਛਲੇ ਤਿੰਨ ਦਿਨ ਤੋਂ ਬਰਫ਼ ਪਈ ਆ, ਛੇ ਅਕਤੂਬਰ, ਸੱਤ ਅਕਤੂਬਰ, ਅੱਠ ਅਕਤੂਬਰ ਤੇ ਨੌਂ ਅਕਤੂਬਰ। ਤੇ ਪਹਾੜਾਂ ਦੇ ਨਜ਼ਾਰੇ ਜਿਹੜੇ ਆ ਉਹ ਦੇਖਣ ਵਾਲੇ ਨੇ, ਪਹਾੜਾਂ ਦੇ ਬਹੁਤ ਵਧੀਆ ਵਿਊ। ਤੇ ਇੱਧਰ hemkunt sahib ਅੱਜ ਕੋਸ਼ਿਸ਼ ਕਰਾਂਗੇ ਕਿ ਜੇ ਸੰਗਤ ਸਾਡੀ ਨਾਲ ਦੀ ਹੋਰ ਸੰਗਤ ਜੇ ਉੱਪਰ ਗਈ ਆ ਤੇ ਉਹਨਾਂ ਉਹਨਾਂ ਨੂੰ ਕਹਿ ਕੇ ਇਸੇ ਹੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਆ ਉਹ ਕਲਿੱਪ ਜੋੜ ਕੇ ਤੇ ਕਲਿੱਪ ਦੱਸ ਦਾਂਗੇ, ਤੁਹਾਨੂੰ ਦਰਸ਼ਨ ਕਰਾਂਗੇ।
ਹਾਂਜੀ, ਕਲਿੱਪ ਸਾਂਝੇ ਕਰ
ਬਾਕੀ ਅਸੀਂ ਬਾਕੀ ਅਸੀਂ ਗਿੱਲ ਸਾਹਿਬ ਡਿਸੀਜਨ ਵਧੀਆ ਲਿਆ ਕਿ ਇਸ ਇਸ ਵਾਰ ਸਲਿੱਪਰੀ ਬਹੁਤ ਆ, ਕੋਸ਼ਿਸ਼ ਕਰਾਂਗੇ ਅਸੀਂ ਓਪਨਿੰਗ ਤੇ ਮਈ ਮਹੀਨੇ ਨਹੀਂ ਆਉਣਾ,
ਉਹਨਾਂ ਦਾ ਉਹਨਾਂ ਦਾ ਪਤਾ ਲੱਗ ਗਿਆ ਯਾਰ। ਹਾਂਜੀ ਹਾਂਜੀ, ਬਹੁਤ ਵਧੀਆ। ਹੂੰ ਤੁੰਗ ਸਾਹਿਬ, ਕੱਲ ਵੀ ਜਿਹੜੇ ਮਿਲੇ ਨੇ, ਸੱਟਾਂ ਬਹੁਤ ਲੱਗੀਆਂ ਨੇ ਲੋਕਾਂ ਨੇ, ਵੀਹ ਵੀਹ ਵਾਰੀ ਗਿਰੇ ਨੇ।
ਆਪਾਂ ਆਪਾਂ ਅਗਲੇ ਸਾਲ ਜੂਨ ਮਹੀਨੇ ਆਵਾਂਗੇ ਜਦੋਂ ਪੂਰੀ ਬਰਫ਼ ਖੁਰ ਜਾਂਦੀ ਹੈ।
ਹਾਂਜੀ ਹਾਂ, ਰਣਜੀਤ ਕਿੱਥੇ ਪਹੁੰਚ ਗਏ?
ਤੇ ਇਹ ਅੱਜ ਮਾਹੌਲ, ਹੁਣ ਵਾਪਸੀ ਜਾ ਰਹੇ ਹਾਂ। ਪਹਾੜਾਂ ਦੇ ਵਿਊ ਦੇਖਦੇ ਦੇਖਦੇ ਅਸੀਂ ਥੱਲੇ ਆ ਗਏ ਹਾਂ, ਤੇ ਥੋੜਾ ਜਿਹਾ ਥੱਲੇ ਆ ਕੇ ਸਾਨੂੰ ਉੱਤਰਾਖੰਡ ਤੋਂ ਮਿਲੇ ਨੇ ਕਮਲ ਸੰਧੂ, ਤੇ ਇਹਨਾਂ ਦਾ ਚੈਨਲ ਆ, ਤੇ ਇਹਨਾਂ ਦਾ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਦਿਓ।
ਕਮਲ ਸੰਧੂ ਜੀ।
ਮੈਂ ਲਿਖ ਕੇ ਵੀ ਸਕਰੀਨ ਤੇ ਪਾ ਦਾਂਗਾ ਇਹਨਾਂ ਦਾ ਚੈਨਲ।
ਜੰਗਲ, ਹਾਂਜੀ
ਤੇ ਉੱਤਰਾਖੰਡ ਤੋਂ ਬੜੀਆਂ ਬੜੀਆਂ ਵਧੀਆ ਥਾਵਾਂ ਇਹ ਦਿਖਾਉਂਦੇ ਨੇ ਤੇ ਘੁੰਮਦੇ ਰਹਿੰਦੇ ਨੇ ਸਾਡੇ ਵਾਂਗ। ਤੇ ਬਾਕੀ ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਦਿਓ, ਤੇ ਇਹਨਾਂ ਦੇ ਨਾਲ ਵੀ ਆਪਾਂ ਦੋ ਮਿੰਟ ਲਈ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਕਮਲ ਸੰਧੂ ਆ ਤੇ ਇਹੀ ਮੇਰੇ ਨਾਮ ਤੋਂ ਚੈਨਲ ਮੇਰਾ YouTube ਤੇ ਵੀ ਆ, ਤੇ ਮੈਂ ਉੱਤਰਾਖੰਡ ਤੋਂ ਆਪਣਾ ਤੇ ਇੱਥੇ ਦਰਸ਼ਨ ਕਰਨ ਆਇਆ ਸੀ hemkunt sahib ਤੇ ਮੈਨੂੰ ਬਾਈ ਮਿਲੇ ਨੇ। ਇਹ ਰੱਬ ਸਬੱਬੀ ਮੇਲ ਹੋਇਆ, ਉੱਤੇ ਚੱਲੇ ਸੀ ਤੇ ਮੁੜਿਆ ਉੱਤੇ ਕਿਉਂਕਿ ਬਰਫ਼ ਬੜੀ ਸੀਗੀ ਤੇ ਥੱਲੇ ਆ ਕੇ ਮੈਂ ਇੱਥੇ ਵੀਡੀਓ ਬਣਾ ਰਿਹਾ ਸੀ, ਇਹਨਾਂ ਨੇ ਪੁੱਛ ਲਿਆ ਕਿ ਤੂੰ ਯੂਟਿਊਬਰ ਹੈ ਬਾਈ, ਤੇ ਫਿਰ ਉਹਦੇ ਮੇਲ ਹੋ ਕੇ ਇੰਨੀਆਂ ਗੱਲਾਂ ਹੋ ਗਈਆਂ ਕਿ ਭਰਾ ਬਣ ਗਏ ਨੇ। ਇਦਾਂ ਹੀ ਹੁੰਦਾ, ਇਦਾਂ ਹੀ ਮਿਲਦੇ ਨੇ, ਬਾਕੀ ਰਾਹ ਹੱਥ ਨੂੰ ਹੱਥ ਹੁੰਦਾ ਵਾ। ਤੇ ਬਹੁਤ ਚੰਗਾ ਲੱਗਿਆ ਬਾਈ ਦਾ ਟੰਗ ਟਰੈਵਲ ਚੈਨਲ ਆ ਤੇ ਇਹਨਾਂ ਦਾ ਵੀ ਬਾਈ ਦਾ ਚੈਨਲ ਨਾਲ, ਤੇ ਸਪੋਰਟ ਕਰਾਂਗੇ ਆਪਾਂ ਖੁੱਲ ਕੇ, ਤੇ ਤੁਸੀਂ ਵੀ ਕਰਨੀ ਹੈ ਸਾਨੂੰ, ਤੇ ਬਹੁਤ ਚੰਗਾ ਲੱਗਿਆ ਬਾਈ ਜੀ।
ਕਹਿੰਦੇ ਨੇ ਹਰ ਇੱਕ ਨੂੰ ਭਰਾ ਨਹੀਂ ਬਣਾਇਆ ਜਾਂਦਾ, ਲੇਕਿਨ ਸਾਨੂੰ ਚਿਹਰੇ ਪੜ੍ਹਨੇ ਆਉਂਦੇ ਆ।
ਬਿਲਕੁਲ ਜੀ, ਬਿਲਕੁਲ।
ਪੁੱਛ ਲਓ ਭਾਵੇਂ ਗਿੱਲ ਸਾਹਿਬ ਨੂੰ,
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਹਾਂਜੀ ਹਾਂਜੀ
ਆਪਾਂ ਇੱਕ ਮਿੰਟ 'ਚ ਚਿਹਰਾ ਚਿਹਰਾ ਪੜ੍ਹ ਕੇ ਅਗਲੇ ਦਾ ਦੱਸ ਦਿੰਦੇ ਆ ਵੀ ਬੰਦਾ ਕਿੱਦਾਂ ਦਾ।
ਬਹੁਤ ਸੋਹਣੀ ਗੱਲ ਹੈ,
ਅਸੀਂ ਹਾਂਜੀ
ਬਾਕੀ ਕੋਈ ਗੱਲ ਨਹੀਂ,
ਬਹੁਤ ਸੋਹਣੀ ਗੱਲ।
ਹਾਂਜੀ ਜਦੋਂ ਮਰਜ਼ੀ,
ਆਪਾਂ ਆਪਾਂ ਮਿਲ ਕੇ ਸਾਰਾ ਕੁਝ ਮਿਲ ਕੇ ਵਧੀਆ ਕਰਾਂਗੇ।
ਹਾਂਜੀ ਹਾਂਜੀ, ਬਹੁਤ ਵੱਡਾ ਕਰਾਂਗੇ।
ਜਿੱਥੋਂ ਤੱਕ ਸਾਡੀ ਸਾਡੀ ਸਪੋਰਟ ਦੀ ਲੋੜ ਹੋਏਗੀ, ਆਪਾਂ ਤੁਹਾਡੇ ਤੋਂ ਕਦੇ ਦੌੜਦੇ ਨਹੀਂ।
ਹਾਂਜੀ, ਬਿਲਕੁਲ ਬਿਲਕੁਲ ਜੀ, ਅਸੀਂ ਵੀ
ਤੇ
ਚਾਹੇ ਅੱਧੀ ਰਾਤ ਨੂੰ ਫੋਨ ਕਰੋ ਤਾਂ।
ਅਸੀਂ
ਅਜਮਾ ਕੇ ਦੇਖ ਲਿਓ, ਭਾਵੇਂ ਬਾਰਾਂ ਵਜੇ ਫੋਨ ਕਰਕੇ ਦੇਖ ਲਿਓ।
ਅਰੇ ਕੋਈ ਗੱਲ ਨਹੀਂ ਹੈ, ਗੁ- ਗੁਰੂ ਘਰੇ ਮਿਲਿਆ ਜੀ, ਬਹੁਤ ਚੰਗਾ ਲੱਗਿਆ।
ਚਲੋ ਠੀਕ ਆ, ਤੇ ਮਿਲਦੇ ਹਾਂ ਦੁਬਾਰਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਟੌਫੀ ਦਾ ਆਫਰ ਦੇ ਰਿਹਾ ਸੀਗਾ ਨਾ।
ਇੱਧਰ ਸਾਡੇ ਕੋਲ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਖੜੀਆਂ ਜੀ, ਤੇ ਫੌਜਾਂ ਨਾਲ ਵੀ ਗੱਲ ਕਰਦੇ ਆ। ਫੌਜਾਂ ਕਿੱਥੋਂ ਆਈਆਂ ਜੀ?
ਪਟਿਆਲੇ ਤੋਂ ਆਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਟਿਆਲੇ ਤੋਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਟਿਆਲੇ ਤੋਂ ਤੇ ਦਰਸ਼ਨ ਕਰ ਆਏ ਕਿ ਨਹੀਂ?
ਹਾਂਜੀ ਹਾਂਜੀ। ਨਹੀਂ ਜਾਣਾ ਜੀ।
ਜਾ ਰਹੇ ਹੋ?
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ। ਤੇ ਧੁੱਪ ਚੜ ਗਈ ਹੁਣ ਤੇ ਕੋਸ਼ਿਸ਼ ਕਰੋ ਵੀ ਸਵਾ ਬਾਰਾਂ ਤੋਂ ਪਹਿਲਾਂ ਪਹਿਲੇ ਪਹੁੰਚੋ।
ਹਾਂਜੀ, ਦੇਖੋ
ਸਵਾ ਬਾਰਾਂ ਵਜੇ ਅਰਦਾਸ ਆ ਲਾਸਟ।
ਨਹੀਂ ਪਹੁੰਚ ਜਾਂਗੇ ਉੱਥੇ ਤਾਂ। ਹਾਂਜੀ ਹਾਂਜੀ।
ਤੇ ਆ ਹਾਂ, ਮਹਾਰਾਜ ਕਿਰਪਾ ਕਰੇਗਾ ਬਿਲਕੁਲ।
ਮਹਾਰਾਜ ਨੇ ਕਿਰਪਾ ਕਰਨੀ ਆ। ਹਾਂਜੀ ਹਾਂਜੀ ਹਾਂਜੀ।
ਇੱਧਰ ਵੀ ਸਾਡੀਆਂ ਫੌਜਾਂ, ਇੱਕ ਭੈਣ ਆ ਸਾਡੀ ਸਾਹ ਲੈ ਰਹੀ ਆ ਹਨਾ। ਤੇ ਕਿੱਥੋਂ ਆਈਆਂ ਫੌਜਾਂ?
ਵਾਹਿਗੁਰੂ ਜੀ, ਪਟਿਆਲੇ ਤੋਂ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਟਿਆਲੇ ਤੋਂ ਤੁਸੀਂ ਵੀ? ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ ਚੜ੍ਹਦੀ ਕਲਾ ਚੋ, ਚਲੋ ਸ਼ੁਕਰ ਕਰੋ ਦਰਸ਼ਨ, ਚਲੋ ਦਰਸ਼ਨ ਕਰੋ ਜੀ।
ਵਾਹਿਗੁਰੂ ਵਾਹਿਗੁਰੂ, ਕਿਰਪਾ ਸ਼ੁਕਰ ਮਹਾਰਾਜ, ਗੁਰੂ ਮਹਾਰਾਜ ਦੀ। ਵਾਹਿਗੁਰੂ।
ਤਕਰੀਬਨ ਥੱਲੇ ਆ ਗਏ ਅਸੀਂ ਕਿਲੋਮੀਟਰ ਦੇ ਕਰੀਬ, ਤੇ ਸਾਡੇ ਨਾਲ ਵੀਰ ਜੁੜੇ ਨੇ ਤੇ ਵੀਰ ਨੂੰ ਪੁੱਛਦੇ ਆ। ਵੀਰ ਜੀ ਕਿੱਥੋਂ ਆਏ ਹੋ ਤੁਸੀਂ?
ਅਸੀਂ ਵੀਰ ਜੀ ਜ਼ੀਰਕਪੁਰ ਤੋਂ ਜੀ।
ਜੀਰਕਪੁਰ।
ਹਾਂਜੀ।
ਤੇ ਹਰ ਵਾਰੀ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਜ਼ੀਰਕਪੁਰ।
ਤੇ ਇਸ ਵਾਰ ਚਲੋ ਡਿਸੀਜਨ ਵਧੀਆ ਲੈ ਲਿਆ ਅਸੀਂ, ਤੁਸੀਂ ਵੀ ਲਿਆ ਕਿ ਉਹ ਫਿਸਲਣ ਜ਼ਿਆਦਾ ਸੀ ਤੇ ਫਿਸਲਣ ਕਰਕੇ ਅਸੀਂ ਵਾਪਸ ਮੁੜ ਆਏ ਆ, ਤੇ ਅਗਲੇ ਸਾਲ ਆਵਾਂਗੇ, ਬਰਫ਼ ਤੋਂ ਬਾਅਦ ਆਵਾਂਗੇ, ਕਿਉਂਕਿ ਬਰਫ਼ ਦੇ ਵਿੱਚ ਮਤਲਬ ਜਾ ਤੇ ਸਕਦੇ ਆ ਲੇਕਿਨ ਰਿਸਕ ਜਿਹੜਾ ਵਾ ਉਹ ਜ਼ਿਆਦਾ
ਹਾਂਜੀ। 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 ਹਾਂਜੀ ਹਾਂਜੀ। ਹਾਂਜੀ, ਜ਼ਰੂਰ ਜੀ, ਬਿਲਕੁਲ, ਹਾਂ ਹਾਂ ਹਾਂ, ਹਾਂਜੀ। ਜਾਂ ਰਿਸਕ ਜ਼ਿਆਦਾ, ਹਾਂਜੀ।
ਅਸੀਂ ਅਸੀਂ ਸੰਗਤਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਚਲੋ ਜਿਹੜੇ ਨੌਜਵਾਨ ਨੇ ਉਹ ਤਾਂ ਜਾ ਸਕਦੇ ਨੇ, ਠੀਕ ਹੈ, ਪਰ ਫਿਸਲਣ ਹਰ ਇੱਕ ਲਈ ਹੈ, ਬਜ਼ੁਰਗਾਂ ਲਈ।
ਜ਼ਿਆਦਾ ਰਹਿੰਦਾ ਵਾ, ਖਾਸ ਕਰਕੇ ਬਜ਼ੁਰਗਾਂ ਲਈ।
ਬਜ਼ੁਰਗ।
ਬਜ਼ੁਰਗਾਂ ਲਈ।
ਹਾਂ ਵੀ ਤੁਸੀਂ ਜਦੋਂ ਓਪਨਿੰਗ ਤੇ ਤੇ ਕਲੋਜ਼ਿੰਗ ਤੇ ਨਾ ਉਹ ਤੁਸੀਂ ਵੀ ਜਿਹੜਾ ਵਿਚਕਾਰਲਾ ਟਾਈਮ ਹੈ ਉਹ ਤੁਸੀਂ ਜੂਨ ਜੁਲਾਈ ਤੋਂ ਬਾਅਦ ਜਿਹੜਾ ਹੈਗਾ ਉਹ ਆ ਸਕਦੇ ਹੋ।
ਤੇ ਕਿੱਥੋਂ ਦੱਸਿਆ ਭਾਜੀ ਤੁਸੀਂ?
ਜ਼ੀਰਕਪੁਰ ਤੋਂ।
ਅਸੀਂ ਜ਼ੀਰਕਪੁਰ ਤੋਂ।
ਜੀਰਕਪੁਰ। ਹਰ ਸਾਲ ਆਉਂਦੇ ਹੋ?
ਇਹ ਜ਼ੀਰਕਪੁਰ।
ਚੰਡ ਹਾਂਜੀ ਹਾਂਜੀ, ਹਰ ਸਾਲ ਆਉਂਦੇ ਹਾਂ ਜੀ।
ਆ ਚਲੋ ਵਧੀਆ ਯਾਰ, ਬਹੁਤ ਵਧੀਆ। ਚਲੋ ਠੀਕ ਆ ਭਾਜੀ,
ਠੀਕ ਹੈ ਬਾਬਾ ਜੀ।
ਚੱਲੇ ਆ ਰਹੇ ਆ ਜੀ, ਤੇ ਤਕਰੀਬਨ ਇੱਥੋਂ ਅੱਧਾ ਪੌਣਾ ਕਿਲੋਮੀਟਰ ਰਹਿ ਗਿਆ ਗੋਬਿੰਦ ਧਾਮ। ਤੇ ਡਿਸੀਜਨ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਕਿ ਡਿਸੀਜਨ ਸਾਡਾ ਠੀਕ ਰਿਹਾ, ਕਿਉਂਕਿ ਫਿਸਲਣ ਬਹੁਤ ਜ਼ਿਆਦਾ ਸੀਗੀ। ਜਦੋਂ ਗਿਰਦੇ ਸੀਗੇ ਤੇ ਤਕਰੀਬਨ ਵੀਹ ਵੀਹ ਜਾਣੇ ਇਕੱਠੇ ਗਿਰਦੇ ਸੀਗੇ, ਕਿਉਂਕਿ ਜਦੋਂ ਉੱਪਰੋਂ ਬੰਦਾ ਰਿੜਦਾ ਥੱਲੇ ਆਉਂਦਾ ਸੀਗਾ ਤੇ ਜਿੰਨੇ ਅੱਗੇ ਹੁੰਦੇ ਸਾਰੇ ਡਿੱਗਦੇ ਸੀਗੇ। ਤੇ ਮੇਰੇ ਨਾਲ ਮੇਰੇ ਜਿਹੜੇ ਮਿੱਤਰ ਨੇ ਗਿੱਲ ਸਾਹਿਬ, ਇਹ ਇਹਨਾਂ ਨੂੰ ਹੈਂਡੀਕੈਪ ਨੇ, ਤੇ ਇਹਨਾਂ ਕਰਕੇ ਫਿਰ ਡਿਸੀਜਨ ਮੈਂ ਵੀ ਲਿਆ ਵੀ ਨਹੀਂ, ਮੈਂ ਵੀ ਫਿਰ ਇਹਨਾਂ ਦੇ ਨਾਲ ਹੀ ਰਹਿਣਾ, ਕਿਉਂਕਿ ਮੈਂ ਇਹਨਾਂ ਨੂੰ ਇਕੱਲਿਆਂ ਕਦੇ ਨਹੀਂ ਛੱਡਿਆ। ਤੇ ਹੁਣ ਅਸੀਂ ਤਕਰੀਬਨ ਅੱਧਾ ਕੁ ਕਿਲੋਮੀਟਰ ਹੀ ਕਹਿ ਲਓ ਤੁਸੀਂ, ਪੌਣਾ ਕਿਲੋਮੀਟਰ ਰਹਿ ਗਿਆ ਗੋਬਿੰਦ ਧਾਮ, ਤੇ ਗੋਬਿੰਦ ਧਾਮ ਚੱਲਦੇ ਹਾਂ ਤੇ ਬਾਕੀ ਜਾ ਕੇ ਦੇਖਦੇ ਹਾਂ, ਕੋਈ ਕਲਿੱਪ ਸਾਨੂੰ ਮਿਲ ਜਾਣਗੇ। ਤੇ ਹੇਮਕੁੰਟ ਸਾਹਿਬ ਦੇ ਕਲਿੱਪ ਵੀ ਮੈਂ ਇਸ ਤੋਂ ਬਾਅਦ ਜੋੜ ਦੇਵਾਂਗਾ ਇਸੇ ਹੀ ਵੀਡੀਓ ਦੇ ਨਾਲ।
ਆ ਸਾਡੇ ਵੀਰ ਪਿੱਛੇ ਸਾਡੇ ਨਾਲ ਹਰਿਆਣੇ ਤੋਂ ਤੇ ਸੌਰੀ ਅੰਬਾਲਾ ਹਰਿਆਣਾ, ਤੇ ਇਹਨਾਂ ਨਾਲ ਵੀ ਬਹੁਤ ਪ੍ਰੇਮ ਦੀਆਂ ਗੱਲਾਂ ਹੋਈਆਂ ਨੇ, ਕਾਫੀ ਦੇਰ ਬੈਠੇ ਰਹੇ ਆ ਤੇ ਬਹੁਤ ਵਧੀਆ ਲੱਗਾ ਇਹਨਾਂ ਨਾਲ ਮਿਲ ਕੇ, ਜ਼ਿੰਦਗੀ 'ਚ ਯਾਦ ਰਹੇਗਾ।
ਅੰਬਾਲਾ।
ਤੇ ਸੇਵਾਦਾਰ ਨੇ ਨਾਲੇ। ਤੇ ਇਹ ਸਾਹਮਣੇ ਦੇਖ ਲਓ ਹੁਣ ਢਾਓ ਢੁਆਈ ਹੋ ਰਹੀ ਹੈ ਜੀ ਟੀਨਾਂ ਦੀ, ਟੀਨਾਂ ਲਾ ਰਹੇ ਨੇ ਉੱਤੋਂ ਤੇ ਹੁਣ ਬਸ ਅੱਜ ਕਲੋਜ਼ਿੰਗ ਆ। ਇਹ ਦੇਖੋ ਲਓ ਲਾ ਰਹੇ ਨੇ ਉੱਪਰੋਂ। ਉੱਤਰ ਆਏ ਆ ਜੀ ਥੱਲੇ, ਸਾਹਮਣੇ ਦੇਖੋ ਝਰਨਾ, ਕਿੰਨਾ ਸੋਹਣਾ ਝਰਨਾ ਇਹ ਵੀ ਵਗ ਰਿਹਾ। ਤੇ ਹੌਲੀ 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 ਕਰਦੇ ਤਕਰੀਬਨ ਦੋ ਢਾਈ ਘੰਟੇ ਐਨ ਇੰਜੋਏ ਕਰਦੇ ਖਲੋਂਦੇ ਤੇ ਸਾਹਮਣੇ ਆ ਗਿਆ ਹੁਣ ਗੋਬਿੰਦ ਧਾਮ। ਤੇ ਇੱਥੋਂ ਤਕਰੀਬਨ ਤਿੰਨ ਚਾਰ ਸੌ ਤਿੰਨ ਸੌ ਮੀਟਰ ਆ ਹੋਰ। ਹੁਣ ਉੱਤਰਦੇ ਜਾ ਕੇ ਪ੍ਰਸ਼ਾਦਾ ਪਾਣੀ ਛਕਦੇ ਆ ਤੇ ਫਿਰ ਆਉਣ ਵਾਲੀਆਂ ਸੰਗਤਾਂ ਦਾ ਇੰਤਜ਼ਾਰ ਕਰਦੇ ਆ, ਉੱਤੋਂ ਜਿਹੜੀਆਂ ਸੰਗਤਾਂ ਸਾਡੀਆਂ ਆਉਣੀਆਂ ਨੇ। ਤੇ ਫਿਰ ਅਸੀਂ ਅੱਗੇ ਵਾਸਤੇ ਜਿਹੜੀ ਆ ਉਹ ਬਣਾਵਾਂਗੇ ਕਿ ਗੋਬਿੰਦ ਘਾਟ ਜਾਣਾ ਵਾ ਕਿ ਇੱਥੇ ਰੁਕਣਾ ਰਾਤ ਅੱਜ, ਉਹ ਦੇਖਦੇ ਆ ਹੁਣ। ਤੇ ਜੁੜੇ ਰਹੋ ਇਸੇ ਵੀਡੀਓ 'ਚ। ਤੁਹਾਨੂੰ ਕਲਿੱਪ ਜਿਹੜੇ ਆ ਹੇਮਕੁੰਟ ਸਾਹਿਬ ਦੇ ਜੇ ਮਿਲ ਗਏ ਤੇ ਇਸੇ ਵੀਡੀਓ 'ਚ ਤੁਹਾਨੂੰ ਮੈਂ ਹੁਣ ਲਾ ਕੇ ਇਸ ਤੋਂ ਬਾਅਦ ਤੇ ਉਹ ਮੈਂ ਦਿਖਾ ਦਿੰਦਾ ਵਾਂ। ਤੇ ਦੇਖ ਲਿਓ ਹੇਮਕੁੰਟ ਸਾਹਿਬ ਬੰਦੇ ਗਏ ਹੋਏ ਨੇ ਪਰ ਬਹੁਤ ਔਖੇ ਪਹੁੰਚੇ ਉਹ ਵੀ। ਚਲੋ ਇਹ ਆ ਵੀ ਦਰਸ਼ਨ ਕਰਮਾਂ 'ਚ ਨਹੀਂ ਸੀ ਲਿਖੇ। ਗਿੱਲ ਸਾਹਿਬ ਹੁਣੀ ਕਾਫੀ ਪਿੱਛੇ ਰਹਿ ਗਏ ਆ। ਇਹ ਆ ਜੀ ਕੁਛ ਆਲਾ ਦੁਆਲਾ ਤੇ ਮਾਹੌਲ ਪਹਾੜਾਂ ਦਾ, ਕਿੱਡਾ ਸੋਹਣਾ ਮਾਹੌਲ ਆ ਬਈ। ਧੁੱਪ ਲੱਗੀ ਪਈ ਆ ਤੇ ਪਹਾੜਾਂ ਦੇ ਉੱਤੇ ਬਰਫ਼ ਜਿਹੜੀ ਆ ਉਹ ਪੂਰੀ ਲਿਸ਼ਕਾਂ ਮਾਰਦੀ ਪਈ ਆ। ਸੰਗਤਾਂ ਆਪਣੀਆਂ ਆ ਗਈਆਂ ਨੇ ਤੇ ਸਾਹਮਣੇ ਝਰਨਾ ਵਗਦਾ ਪਿਆ। ਤੇ ਇੱਥੇ ਮੈਂ ਬੈਠਾ ਸੀਗਾ ਕੁਰਸੀ ਤੇ, ਤੇ ਆਹ ਜਿਹੜੀ ਬੂਟੀ ਆ ਤੁਸੀਂ ਦੇਖ ਰਹੇ ਹੋ ਨਾ ਬੂਟੀ, ਇਹ ਬੂਟੀ ਜਿਹੜੀ ਆ ਬਹੁਤ ਹੱਥ ਨੂੰ ਲੱਗ ਜਾਏ ਤਾਂ ਖਾਰਸ਼ ਕਰਦੀ ਏ ਤੇ ਕਈ ਕਈ ਦਿਨ ਇਹਦੇ ਨਾਲ ਖਾਰਸ਼ ਨਹੀਂ ਹਟਦੀ ਇਸ ਬੂਟੀ ਦੇ ਨਾਲ।
ਹੂੰ ਹੂੰ
ਆਹ ਬੂਟੀ ਜੇ ਉਹ ਵਾਲੀ ਪਹਾੜਾਂ ਦੀ ਪਹਿਚਾਣ, ਇਹ ਬੂਟੀ ਰੱਖੋ ਤੁਸੀਂ ਜਦੋਂ ਵੀ ਇਸ ਏਰੀਏ ਨੂੰ ਆਉਣਾ ਨਾ, ਇਸ ਬੂਟੀ ਦੇ ਨਾਲ ਨਹੀਂ ਲੱਗਣਾ। ਇਹ ਬਹੁਤ ਜ਼ਹਿਰੀਲੀ ਬੂਟੀ ਆ। ਤੇ ਸੁਣਨ ਵਿੱਚ ਆਇਆ ਗਿੱਲ ਸਾਹਿਬ ਇਸ ਬੂਟੀ ਦਾ ਸਾਗ ਵੀ ਬਣਦਾ ਹਨਾ, ਇਹ ਇਸ ਬੂਟੀ ਦਾ ਇਸ ਏਰੀਏ 'ਚ ਸਾਗ ਵੀ ਬਣਦਾ।
ਹਾਂਜੀ। ਇਹ
ਤੇ ਇਹਦਾ ਇਲਾਜ ਕੀ ਆ ਜੇ ਲੱਗ ਜੇ ਤੇ?
ਦੇਖੋ ਜੀ, ਪਹਾੜੀ ਲੋਕਾਂ ਨੂੰ ਪਤਾ ਹੁੰਦਾ ਇਹਦਾ ਕੰਡੇ ਕੱਟਣ ਦਾ, ਉਹ ਹਿਸਾਬ ਨਾਲ ਕੱਟਦੇ ਨੇ ਤੇ ਸਾਗ ਬਣਾਉਂਦੇ ਨੇ। ਇਹ ਹੈਗੀ ਹੈ ਬਿੱਛੂ ਬੂਟੀ ਕਹਿੰਦੇ ਨੇ ਇਹਨੂੰ, ਬਿੱਛੂ ਬੂਟੀ ਕਹਿੰਦੇ ਨੇ।
ਬਿੱਛੂ ਬੂਟੀ,
ਇਹ ਜੇ ਲੱਗ ਜੇ ਤੇ ਇਹ ਮਤਲਬ ਬੜੀ ਵੱਡੀ ਖਾਜ ਹੁੰਦੀ ਹੈ। ਇਹਦਾ ਕੀ ਹੈ, ਜਿੱਥੇ ਤੁਹਾਨੂੰ ਭੰਗ ਮਿਲਦੀ ਹੈ, ਜਿਹਨੂੰ ਆਪਾਂ ਸੁੱਖਾ ਕਹਿ ਦਿੰਦੇ ਆ, ਉਹਦਾ ਨਿਚੋੜ ਕੇ ਰਸ ਉਹਨੂੰ ਪੂਰੇ ਪੱਤਿਆਂ ਨੂੰ ਮਾਲਿਸ਼ ਕਰ ਲਓ।
ਹੋਰ ਕੋਈ ਇਲਾਜ ਨਹੀਂ ਆ। ਬਿਲਕੁਲ ਸਹੀ ਆ, ਸਹੀ ਦੱਸਿਆ, ਮੈਨੂੰ ਪਤਾ ਸੀਗਾ, ਪਰ ਗਿੱਲ ਸਾਹਿਬ ਤੇ ਡਾਕਟਰ ਨੇ, ਆਯੁਰਵੈਦਿਕ, ਇਹਨਾਂ ਨੂੰ ਹਰ ਚੀਜ਼ ਦਾ ਪਤਾ ਹੁੰਦਾ ਵਾ, ਇਸ ਕਰਕੇ ਇਹਨਾਂ ਨੂੰ ਪੁੱਛਿਆ ਸੀਗਾ।
ਹੋਰ ਖਲਾਸੀ। ਹਾਂਜੀ, ਇਹ ਛੋਟੇ ਨੇ ਪੱਤੇ, ਇਸ ਲਈ ਜੇ ਵੱਡੇ ਵੇਖਾਂਗੇ ਉਹਨਾਂ ਨੂੰ ਜਿਵੇਂ ਛੋਟੇ ਛੋਟੇ ਰੂਈ ਦੀ ਤਰ੍ਹਾਂ ਨਾ ਬਹੁਤ ਜ਼ਿਆਦਾ ਉਹਦੇ ਵਾਲ ਜੇ ਲੱਗੇ ਹੁੰਦੇ ਨੇ, ਜਿੱਥੇ ਉਹ ਲੱਗ ਗਏ ਉੱਥੋਂ ਖਾਜ ਨਹੀਂ ਹਟਦੀ ਹੈਗੀ।
ਤੇ ਇਹਨਾਂ ਦੇ ਨਾਲੇ ਡਾਕਟਰੀ। ਹਾਂ
ਇੱਥੇ ਆਯੁਰਵੈਦਿਕ ਔਸ਼ਧੀ ਦੇ ਵਿੱਚ ਵੀ ਵਰਤਿਆ ਜਾਂਦਾ ਇਹਨੂੰ, ਇਹ ਪਹਾੜੀ ਲੋਕਾਂ ਨੂੰ ਪਤਾ ਹੈ।
ਹਾਂ, ਇਹ ਆ ਜੀ ਉਹ ਬੂਟੀ। ਤੇ ਹੁਣ ਆ ਗਏ ਅਸੀਂ ਘੋੜੇ ਵੀ ਹੁਣ ਦੇਖ ਲਓ ਖਾਲੀ ਆ ਰਹੇ ਨੇ ਤੇ ਹੁਣ ਥੱਲੇ ਤੱਕ ਜਾਣਗੇ। ਤੇ ਸਾਹਮਣੇ ਆ ਗਿਆ ਗੋਬਿੰਦ ਧਾਮ। ਪਹੁੰਚ ਗਏ ਜੀ ਗੋਬਿੰਦ ਧਾਮ। ਹੁਣ ਇੱਥੇ ਲੰਗਰ ਪ੍ਰਸ਼ਾਦਾ ਛਕਦੇ ਆ ਤੇ ਰੈਸਟ ਮਾਰਦੇ ਆ ਤੇ ਬਾਕੀ ਸੰਗਤ ਦਾ ਵੇਟ ਕਰਦੇ ਆ ਜਿਹੜੀ ਗਈ ਹੈ ਤੇ ਪਹੁੰਚੇ, ਤੇ ਉਹ ਵੀ ਉਹਨਾਂ ਨੂੰ ਪੁੱਛਾਂਗੇ ਆ ਕੇ। ਤੇ ਬਹੁਤ ਵਧੀਆ ਮਾਹੌਲ ਆ। ਬਾਕੀ ਬਈ ਟੂਰ ਇੱਕ ਅੱਧਾ ਲਾਉਣਾ ਹੋਵੇ ਤੇ ਫਿਰ ਤਾਂ ਕੋਈ ਗੱਲ ਨਹੀਂ, ਟੂਰ ਬਾਰ-ਬਾਰ ਲਾਉਣੇ ਹੁੰਦੇ ਆ। ਤੇ ਕਹਿੰਦੇ ਨੇ ਸਰੀਰ ਠੀਕ ਆ ਤੇ ਸਾਰਾ ਕੁਝ ਠੀਕ ਆ, ਫਿਸਲਣ ਬਹੁਤ ਜ਼ਿਆਦਾ ਸੀਗੀ ਉੱਥੇ। ਇਹ ਹੈ ਜੀ ਰਸਤੇ ਦਾ ਕੁਝ ਵਿਊ, ਕਿਸੇ ਕੋਲੋਂ ਵੀਡੀਓ ਲੈ ਕੇ ਹੁਣ ਮੈਂ ਤੁਹਾਨੂੰ ਦਰਸ਼ਨ ਕਰਵਾ ਰਿਹਾ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ। ਇਹ ਰਸਤੇ ਦਾ ਕੁਝ ਵਿਊ ਆ। ਇਹ ਆ ਗਿਆ ਜੀ ਹੇਮਕੁੰਟ ਸਾਹਿਬ ਪਹੁੰਚ ਗਈਆਂ ਸੰਗਤਾਂ, ਉਹਨਾਂ ਕੋਲੋਂ ਕਲਿੱਪ ਲੈ ਕੇ ਤੁਹਾਨੂੰ ਮੈਂ ਦਿਖਾ ਰਿਹਾ। ਤੇ ਗੁਰਦੁਆਰਾ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ ਤੇ ਅੱਜ ਸੰਪੂਰਨ ਸਮਾਪਤੀ ਹੈ ਤੇ ਇਸ ਤੋਂ ਬਾਅਦ ਸਮਾਪਤੀ ਦਾ ਜਿਹੜਾ ਕਲਿੱਪ ਵਾ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ। ਤੇ ਇਹ ਆ ਜੀ ਹੇਮਕੁੰਟ ਸਾਹਿਬ ਪਹੁੰਚ ਰਹੇ ਅਸੀਂ। ਸੰਗਤਾਂ ਸਾਡੀਆਂ ਤੇ ਉਹਨਾਂ ਕੋਲੋਂ ਜਿਹੜੇ ਲਏ ਸੀਗੇ ਮੈਂ ਕਲਿੱਪ ਲੈ ਕੇ ਕਲਿੱਪ ਲੈ ਕੇ ਤੇ ਤੁਹਾਨੂੰ ਦਿਖਾ ਰਿਹਾ ਮੈਂ ਗੁਰਦੁਆਰਾ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ। ਤੇ ਕਾਫੀ ਵਧੀਆ ਵਿਊ ਸੀਗਾ, ਬਰਫ਼ ਕਾਫੀ ਸੀਗੀ, ਸਾਡੇ ਕੋਲ ਨਹੀਂ ਪਹੁੰਚਿਆ ਗਿਆ, ਕੁਛ ਕਾਰਨ ਤੁਸੀਂ ਦੇਖ ਲਿਆ ਪਿੱਛੇ ਕਲਿੱਪ ਦੇ ਵਿੱਚ। ਤੇ ਬਹੁਤ ਵਧੀਆ ਟਾਈਮ ਸੀਗਾ। ਹੁਣ ਇਸ ਤੋਂ ਬਾਅਦ ਤੁਹਾਨੂੰ ਮੈਂ ਅੰਦਰ ਲੈ ਕੇ ਅੰਦਰ ਦੇ ਵੀ ਦਰਸ਼ਨ ਕਰਵਾਵਾਂਗਾ। ਅੰਦਰ ਵੀ ਅੰਦਰ ਦੇ ਕਲਿੱਪ ਵੀ ਜਿਹੜੇ ਉਹ ਹੈਗੇ ਨੇ। ਇਹ ਨਿਸ਼ਾਨ ਸਾਹਿਬ ਝੂਲ ਰਹੇ ਨੇ ਤੇ ਬਰਫ਼ ਦੇਖ ਲਓ ਤੁਸੀਂ, ਚਾਰ ਚਾਰ ਸਾਢੇ ਚਾਰ ਚਾਰ ਫੁੱਟ ਬਰਫ਼ ਜਿਹੜੀ ਆ ਸਾਈਡਾਂ ਤੇ ਪਈ ਹੋਈ ਹੈ, ਝੂਲ ਰਹੇ ਨਿਸ਼ਾਨ ਸਾਹਿਬ। ਤੇ ਇੱਧਰ ਸੰਗਤਾਂ ਇਸ਼ਨਾਨ ਵੀ ਕਰ ਰਹੀਆਂ ਨੇ ਨਿਸ਼ਾਨ ਸਾਹਿਬ ਤੋਂ ਅੱਗੇ। ਕਾਫੀ ਵਧੀਆ ਮਾਹੌਲ ਸੀਗਾ। ਹੁਣ ਅੰਦਰ ਦੇ ਦਰਸ਼ਨ ਤੁਹਾਨੂੰ ਕਰਾਉਣਾ ਮੈਂ। ਇਹ ਆ ਜੀ ਹੁਣ ਅੰਦਰੋਂ ਸਮਾਪਤੀ ਹੋਈ ਆ ਬੈਂਡ ਬਾਜਿਆਂ ਦੇ ਨਾਲ ਤੇ ਅੰਦਰੋਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅੰਦਰੋਂ ਜਿਹੜਾ ਵਾ ਉਹ ਮਹਾਰਾਜ ਦੀ ਸਵਾਰੀ ਲੈ ਕੇ ਅੰਦਰੋਂ ਆ ਰਹੇ ਨੇ। ਤੇ ਬਹੁਤ ਵਧੀਆ ਧੂਮ ਧੜਾਕੇ ਦੇ ਨਾਲ, ਖੁਸ਼ੀਆਂ ਦੇ ਨਾਲ ਤੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੂਰਬਲੇ ਜਨਮ ਤਪ ਸਥਾਨ ਤੇ ਇੱਥੇ ਸਮਾਪਤੀ ਹੋਈ ਸੀਗੀ ਅੱਜ। ਤੇ ਦਰਸ਼ਨ ਸੰਗਤਾਂ ਨੇ ਕੀਤੇ ਸੀਗੇ। ਵੀਡੀਓ ਕਲਿੱਪ ਕਿਸੇ ਕੋਲ ਲੈ ਕੇ ਮੈਂ ਲਗਾ ਰਿਹਾ ਵਾਂ। ਤੇ ਪਾਲਕੀ ਸਾਹਿਬ ਜਿਹੜੀ ਆ ਉਹ ਆ ਹੁਣ ਫੌਜੀ ਬੈਂਡ ਆ ਰਿਹਾ ਹੈ, ਇਹਦੇ ਮਗਰ ਪਾਲਕੀ ਪਾਲਕੀ ਸਾਹਿਬ ਦੇ ਵੀ ਦਰਸ਼ਨ ਹੋਣਗੇ ਪੰਜ ਪਿਆਰਿਆਂ ਤੋਂ ਬਾਅਦ।
ਬਹੁਤ ਵਧੀਆ ਵਿਊ ਸੀਗਾ ਉਸ ਟਾਈਮ ਦਾ ਤੇ ਸੰਗਤਾਂ ਜਿਹੜੀਆਂ ਨੇ ਦਰਸ਼ਨ ਕਰਨ ਵਾਲੀਆਂ ਭਾਗਾਂ ਵਾਲੀਆਂ ਸੰਗਤਾਂ ਨੇ। ਤੇ ਇਹ ਸਾਹਮਣੇ ਨਿਸ਼ਾਨ ਸਾਹਿਬ ਤੇ ਪਿੱਛੇ ਪੰਜ ਪਿਆਰੇ ਸਾਹਿਬ। ਦਰਸ਼ਨਾਂ ਨੂੰ ਦਰਸ਼ਨ ਹੋ ਗਏ ਇਹਨਾਂ ਦੇ। ਪਾਲਕੀ ਸਾਹਿਬ ਜਿਹੜੀ ਆ ਉਹ ਪੰਜ ਪਿਆਰੇ ਸਾਹਿਬ ਤੋਂ ਪਿੱਛੇ ਪਾਲਕੀ ਸਾਹਿਬ ਆ ਰਹੀ ਹੈ ਤੇ ਬਹੁਤ ਹੀ ਆਰਾਮ ਦੇ ਨਾਲ ਪਾਲਕੀ ਸਾਹਿਬ ਦੇ ਦਰਸ਼ਨ ਹੋਣ ਤੋਂ ਬਾਅਦ ਪਾਲਕੀ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੁਭਾਇਮਾਨ ਇੱਥੇ ਹੀ ਕੀਤਾ ਜਾਂਦਾ ਅੰਦਰ ਹੀ, ਤੇ ਕਪਾਟ ਬੰਦ ਕਰ ਦਿੱਤੇ ਜਾਂਦੇ ਨੇ ਤੇ ਫਿਰ ਜਦੋਂ ਕਪਾਟ ਖੋਲ੍ਹਦੇ ਨੇ ਮਈ ਮਹੀਨੇ। ਵਾਹ ਜੀ ਵਾਹ, ਸੰਗਤਾਂ ਦਰਸ਼ਨ ਕਰ ਰਹੀਆਂ ਨੇ ਤੇ ਪੰਜ ਪਿਆਰਾ ਸਾਹਿਬ ਨਿਕਲੇ ਨੇ। ਤੇ ਲਓ ਜੀ ਦਰਸ਼ਨ ਕਰੋ ਜੀ ਸਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਰਸ਼ਨ ਹੋ ਰਹੇ ਨੇ ਤੇ ਸੱਚਖੰਡ ਲਈ, ਸੱਚਖੰਡ ਦੇ ਵਿੱਚ ਹੁਣ ਇਹਨਾਂ ਨੂੰ ਓਨੇ ਦਿਨ ਸੱਚਖੰਡ ਚਲੇ ਜਾਣਗੇ ਤੇ ਅੱਜ ਕਪਾਟ ਬੰਦ ਹੋ ਜਾਣਗੇ। ਕਪਾਟ ਬੰਦ ਹੋ ਗਏ ਅੱਜ ਤੇ ਆਰਮੀ ਅਫਸਰ ਵੀ ਕਾਫੀ ਤੁਸੀਂ ਦੇਖ ਰਹੇ ਹੋ ਆਏ ਹੋਏ ਸੀਗੇ ਇਸ ਮੌਕੇ ਤੇ। ਪਹਾੜਾਂ ਦੇ ਉੱਪਰ ਪਿੱਛੇ ਤੁਸੀਂ ਬਰਫ਼ ਦੇਖ ਸਕਦੇ ਹੋ। ਸੰਗਤਾਂ ਦਾ ਉਤਸ਼ਾਹ ਜਿਹੜਾ ਨਾ ਬਹੁਤ ਜ਼ਿਆਦਾ ਉਤਸ਼ਾਹ ਵਾ ਸੰਗਤਾਂ ਦਾ। ਤੇ ਪਹਾੜਾਂ ਤੇ ਬਰਫ਼ ਜਿਹੜੀ ਆ, ਚੋਟੀਆਂ ਤੇ ਬਹੁਤ ਬਰਫ਼ ਹੈਗੀ ਆ, ਰਸਤੇ 'ਚ ਬਹੁਤ ਬਰਫ਼ ਆ। ਤੇ ਇਹ ਸੀ ਅੱਜ ਦੀ ਵੀਡੀਓ। ਅੱਜ ਦੀ।